ਪੰਜਾਬ ਸਰਕਾਰ ਵੱਲੋਂ ਜਿਹੜੀ ਹੈ ਕਣਕ ਦੀ ਫਸਲ ਦੀ ਖਰੀਦ ਸ਼ੁਰੂ ਕਰ ਦਿੱਤੀ ਗਈ ਹੈ ਇੱਕ ਅਪ੍ਰੈਲ ਤੋਂ, ਔਰ ਹੱਲੇ ਫਿਲਹਾਲ ਅਸੀਂ ਤੁਹਾਨੂੰ ਤਸਵੀਰਾਂ ਰਾਹੀਂ ਦਿਖਾ ਰਹੇ ਹਾਂ ਅ, ਕਿ ਇਹ ਮੰਡੀ ਦੀਆਂ ਤਸਵੀਰਾਂ ਜਿੱਥੇ ਕਿ ਆਪਣੇ ਅ, ਜਿਹੜੇ ਕੀ ਹੈ ਇੰਤਜ਼ਾਮ ਉਹ ਮੁਕੰਮਲ ਮੰਡੀ ਬੋਰਡ ਵੱਲੋਂ ਕਰ ਲਿੱਤੇ ਗਏ ਨੇ, ਪਰ ਫਿਲਹਾਲ ਜਿਹੜਾ ਹੱਲੇ ਕਿਸਾਨ ਆਪਣੀ ਫਸਲ ਨੂੰ ਲੈ ਕੇ ਇੱਥੇ ਨਹੀਂ ਆ- ਆ- ਆਇਆ, ਕਿਉਂਕਿ ਹੱਲੇ ਸਮਾਂ ਹੈਗਾ, ਹੱਲੇ ਮੋਇਸਚਰ ਜਿਹੜਾ ਉਹ ਖਤਮ ਹੋਏਗਾ ਤੇ ਕਿਸਾਨ ਆਪਣੀ ਜਿਹੜੀ ਫਸਲਾਂ ਨੂੰ ਹੈ ਉਹ ਮੰਡੀਆਂ 'ਚ ਲੈ ਕੇ ਆਏਗਾ। ਇਹਦੇ 'ਚ ਕੁਝ ਸਮਾਂ ਜਿਹੜਾ ਕਿ ਉਹ ਲੱਗ ਜਾਂਦਾ, ਪਰ ਪੰਜਾਬ ਸਰਕਾਰ ਵੱਲੋਂ ਜਿਹੜਾ ਉਹ ਉਹ ਜਿਹੜੀ ਹੈ ਨਾ ਉਹ ਕਰ ਲਿੱਤੀ ਗਈ, ਇੰਤਜ਼ਾਮ ਜਿਹੜੇ ਹੈ ਉਹ ਪੂਰੇ ਕਰ ਲਿੱਤੇ ਗਏ ਹੈ ਅ, ਤੇ ਅਧਿਕਾਰੀ ਜਿਹੜੇ ਹੈ ਉਹ ਵੀ ਇੱਥੇ ਮੌਜੂਦ ਨੇ। ਅਧਿਕਾਰੀਆਂ ਨੂੰ ਜਾਣਕਾਰੀ ਲੈਂਦੇ ਆ ਉਹਨਾਂ ਨਾਲ ਵੀ ਕਿਸ ਤਰ੍ਹਾਂ ਦੇ ਇੰਤਜ਼ਾਮ ਕੀਤੇ ਗਏ ਨੇ ਅ, ਤੇ ਕਿਸਾਨਾਂ ਨੂੰ। ਉਹ ਤੁਸੀਂ ਤਸਵੀਰਾਂ ਰਾਹੀਂ ਅ, ਦੇਖ ਰਹੇ ਹੋ ਸਾਹਮਣੇ ਅ, ਪਾਣੀ ਦਾ ਇੰਤਜ਼ਾਮ ਜਿਹੜਾ ਹੈ ਉਹ ਕਰ ਲਿੱਤਾ ਗਿਆ ਹੈ। ਹਾਲਾਂਕਿ ਕਿਸਾਨ ਨਹੀਂ ਆਏ, ਪਰ ਮੰਡੀ ਬੋਰਡ ਵੱਲੋਂ ਜਿਹੜੇ ਆਪਣੇ ਇੰ- ਇੰਤਜ਼ਾਮ ਮੁਕੰਮਲ ਕਰ ਲਏ ਗਏ ਨੇ। ਪਾਣੀ ਦਾ ਜਿਹੜਾ ਉਹ ਅ, ਇੱਥੇ ਜਿਹੜਾ ਇੰਤਜ਼ਾਮ ਕਰ ਲਿਆ ਤਾਂ ਕਿ ਕਿਸਾਨ, ਆਉਣ ਵਾਲਾ ਕਿਸਾਨ ਹੈ, ਉਹਨੂੰ ਕੋਈ ਦਿੱਕਤ ਪਰੇਸ਼ਾਨੀ ਜਿਹੜੀ ਹੈ ਉਹ ਨਾ ਆ ਸਕੇ। ਅਧਿਕਾਰੀ ਮੌਜੂਦ ਨੇ, ਅਧਿਕਾਰੀ ਨਾਲ ਗੱਲਬਾਤ ਕਰਦੇ ਹਾਂ ਵੀ ਕਿਸ ਤਰ੍ਹਾਂ ਦੇ ਜਿਹੜੇ ਮੁ- ਇੰਤਜ਼ਾਮ ਕੀਤੇ ਗਏ ਨੇ। ਅ, ਸਰ, ਪਹਿਲਾਂ ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਹਰਦੀਪ ਸਿੰਘ ਹੈ।
ਅ, ਸਰ, ਜਿਸ ਤਰ੍ਹਾਂ ਕਿ ਮੰਡੀ ਇੱਕ ਤਰੀਕ ਤੋਂ ਜਿਹੜੀ ਹੈ ਉਹ ਸ਼ੁਰੂਆਤ ਜਿਹੜੀ ਫਸਲ ਦੀ ਹੋ ਚੁੱਕੀ ਹੈ ਪੰਜਾਬ ਸਰਕਾਰ ਵੱਲੋਂ, ਸਰ ਕਿਸ ਤਰ੍ਹਾਂ ਦੇ ਇੰਤਜ਼ਾਮ ਕੀਤੇ ਗਏ ਨੇ, ਕੀ ਕੀ ਇੰਤਜ਼ਾਮ ਜਿਹੜੇ ਉਹ ਕਰ ਲਿੱਤੇ ਗਏ ਹੈ?
ਪੰਜਾਬ ਸਰਕਾਰ ਤੇ ਮੰਡੀ ਬੋਰਡ ਦੀਆਂ ਹਦਾਇਤਾਂ ਮੁਤਾਬਕ ਜੋ ਹਾੜੀ ਸੀਜ਼ਨ ਦੇ ਪ੍ਰਬੰਧ ਕੀਤੇ ਜਾਣੇ ਹਨ, ਉਸ ਇਸ ਦਫ਼ਤਰ ਵੱਲੋਂ, ਇਸ ਮਹਿਕਮੇ ਵੱਲੋਂ ਮੁਕੰਮਲ ਕਰ ਦਿੱਤੇ ਗਏ, ਜਿਵੇਂ ਕਿ ਪਾਣੀ ਦੇ ਪ੍ਰਬੰਧ ਹੋ ਗਏ, ਸਫਾਈ ਦੇ ਪ੍ਰਬੰਧ ਹੋ ਗਏ ਜੀ, ਲਾਈਟਾਂ ਦੇ ਆਦਿ, ਟੋਇਲਟ ਵਗੈਰਾ ਸਾਰੇ ਠੀਕ ਨੇ ਪ੍ਰਬੰਧ ਓਕੇ।
ਇਹ ਜਿਵੇਂ ਕਿ ਦਿੱਕਤ ਜ਼ਿਆਦਾਤਰ ਕਿਸਾਨਾਂ ਨੂੰ ਪਾਣੀ ਔਰ ਇੱਕ ਲਾਈਟਾਂ ਵੱਲੋਂ ਆਉਂਦੀ ਹੈ, ਸਰ ਐਤਕੀ ਕੋਈ ਇਸ ਤਰ੍ਹਾਂ ਦੀ ਪਰੇਸ਼ਾਨੀ ਜਿਹੜੀ ਹੈ?
ਨਾ, ਲਾਈਟਾਂ ਲਈ ਹਾਈ ਮਾਸਟ ਲਾਈਟਾਂ ਇੱਕ ਮੰਡੀ ਬੋਰਡ ਵੱਲੋਂ ਤਕਰੀਬਨ ਅੱਠ ਅੱਠ ਲਗਾਈਆਂ ਜਾ ਚੁੱਕੀਆਂ ਨੇ, ਜਿਸ ਨਾਲ ਚਾਨਣ ਦਾ ਪਿਛਲੇ ਸਾਲ ਦੀਆਂ ਲਾਈਟਾਂ ਨਾਲੋਂ ਬਹੁਤ ਜ਼ਿਆਦਾ ਹੋਏਗਾ। ਹਾਂਜੀ।
ਤੇ ਸਰ ਪਾਣੀ ਵਗੈਰਾ ਦੇ ਇੰਤਜ਼ਾਮ ਪੂਰੇ ਨੇ?
ਪਾਣੀ ਦੇ ਪ੍ਰਬੰਧ ਬਿਲਕੁਲ ਸ਼ਮਿਆਨਿਆਂ ਦੇ ਵਿੱਚ ਤੁਸੀਂ ਚੈੱਕ ਕਰ ਸਕਦੇ ਹੋ, ਅਹ ਘੜੇ ਤੇ ਵਾਟਰ ਕੂਲਰ ਰੱਖੇ ਜਾਣੇ।
ਸਰ, ਮੰਡੀ ਬੋਰਡ ਵੱਲੋਂ ਇੰਤਜ਼ਾਮ ਕਰ ਲਿੱਤੇ ਗਏ ਨੇ ਪੂਰੇ ਜਿਹੜੇ ਹੈ ਸਾਫ ਸਫਾਈ ਦੇ ਜਾਂ ਹੋਰ ਚੀਜ਼ਾਂ ਦੇ, ਕਿਸਾਨ ਹੱਲੇ ਜਿਹੜਾ ਉਹ ਆਪਣੀ ਫਸਲ ਲੈ ਕੇ ਨਹੀਂ ਆਇਆ।
ਕਿਸਾਨ ਜਿਵੇਂ ਕਿ ਆਪਾਂ ਵੇਖਦੇ ਪਏ ਆ, ਅਜੇ ਖੇਤਾਂ ਵਿੱਚ ਕਣਕ ਪੂਰੀ ਤਰ੍ਹਾਂ ਪੱਕੀ ਨਹੀਂ ਹੈਗੀ, ਜਿਸ ਕਰਕੇ ਉਹ ਲਿਆ ਨਹੀਂ ਰਹੇ।
ਤੇ ਸਰ ਕਿਸ ਤਰ੍ਹਾਂ ਤੁਸੀਂ ਕਹਿੰਦੇ ਵੀ ਕਿਸਾਨ ਜਿਹੜੇ ਹੈ ਕਦੋਂ ਆਪਣੀ ਫਸਲ ਲੈ ਕੇ ਆਣੀ ਜਾਂ ਕਦੋਂ, ਕਿੰਨੇ ਕੁ ਦਿਨ ਹੋਰ ਇਸ ਚੀਜ਼ ਨੂੰ ਲੱਗ ਸਕਦੇ ਆ?
ਇਹ ਤਾਂ ਜੀ ਹੁਣ ਵੇਖਣ ਤੇ ਹੀ ਹੈ ਜੀ, ਅੰਦਾਜ਼ਾ ਅੱਠ ਤੋਂ ਦਸ ਦਿਨ ਦੇ ਵਿੱਚ ਲੱਗਦਾ ਹੈ ਕਿ ਕਣਕ ਪੱਕ ਜਾਏਗੀ, ਤੇ ਕਿਸਾਨ ਵੀਰਾਂ ਨੂੰ ਇਹੀ ਬੇਨਤੀ ਹੈ ਲੈ ਵੀ ਆਪਦੀ ਫਸਲ ਸੁਕਾ ਕੇ ਲਿਆਉਣ, ਤਾਂ ਜੋ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
ਕਿ ਸਰ ਐਤਕੀ ਕੋਈ ਕਿਸਾਨਾਂ ਨੂੰ ਕੋਈ ਤੋਲ 'ਚ ਜਾਂ ਕਿਸੇ ਹੋਰ ਚੀਜ਼ 'ਚ ਕੋਈ ਪਰੇਸ਼ਾਨੀ ਵਗੈਰਾ ਤਾਂ ਨਹੀਂ ਆਈ?
ਨਹੀਂ ਆਏਗੀ, ਕਿਸੇ ਤਰ੍ਹਾਂ ਦੀ ਨਹੀਂ ਆਏਗੀ।
ਅਹ ਜੀ ਬਿਲਕੁਲ, ਜਿਸ ਤਰ੍ਹਾਂ ਕਿ ਅਧਿਕਾਰੀ ਆਪਾਂ ਨੂੰ ਕਹਿ ਰਹੇ ਨੇ ਕਿ ਇਸ ਤਰ੍ਹਾਂ ਹੱਲੇ ਫਿਲਹਾਲ ਇੰਤਜ਼ਾਮ ਇਹਨਾਂ ਵੱਲੋਂ ਪੂਰੇ ਕਰ ਲਿੱਤੇ ਗਏ ਨੇ, ਕਿਸਾਨ ਜਿਹੜੇ ਨੇ ਹੱਲੇ ਫਸਲ ਲੈ ਕੇ ਨਹੀਂ ਆਏ ਕਿਉਂਕਿ ਹੱਲੇ ਕੁਝ ਸਮਾਂ ਲੱਗਦਾ ਹੈ, ਦਸ ਤੋਂ ਪੰਦਰਾਂ ਦਿਨ ਹੱਲੇ ਲੱਗ ਸਕਦੇ ਹੈ ਕਿ ਜਦੋਂ ਆਪਣੀ ਉਹ ਫਸਲ ਲੈ ਕੇ ਇੱਥੇ ਆਣਗੇ, ਪਰ ਇਹਨਾਂ ਵੱਲੋਂ ਇਹ ਕਿਹਾ ਗਿਆ ਕਿ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਜਿਹੜੀ ਹੈ ਉਹ ਕਿਸਾਨਾਂ ਨੂੰ ਨਹੀਂ ਆਉਣ ਦਿੱਤੀ ਜਾਏਗੀ।